ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਉਂਗੀ
ਕਰੇਲੇ ਆਲੂ ਦੀ ਸਬਜ਼ੀ। ਕਰੇਲੇ ਆਲੂ ਦੀ ਸੁੱਕੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਇਹਦੀ ਰੈਸਿਪੀ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਕਰੇਲੇ ਆਲੂ ਦੀ ਸੁੱਕੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਢਾਈ ਸੌ ਗ੍ਰਾਮ ਕਰੇਲੇ ਲਏ ਨੇ ਤੇ ਇਹਨਾਂ ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਹੈ। ਤੇ ਇਹਨਾਂ ਕਰੇਲਿਆਂ ਦੇ ਛਿਲਕੇ ਆਪਾਂ ਬਿਲਕੁਲ ਵੀ ਨਹੀਂ ਉਤਾਰਾਂਗੇ। ਇਸ ਦੇ ਛਿਲਕਿਆਂ ਦੇ ਵੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ ਤੇ ਛਿਲਕਿਆਂ ਸਮੇਤ ਹੀ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਵੀ ਇਹ ਕੌੜੀ ਨਹੀਂ ਬਣੇਗੀ। ਸਭ ਤੋਂ ਪਹਿਲਾਂ ਕਰੇਲਿਆਂ ਦੇ ਇਹ ਦੋਨੋਂ ਸਾਈਡਾਂ ਦੇਖੋ ਮੈਂ ਉਤਾਰ ਕੇ ਰੱਖ ਲਿੱਤੀਆਂ ਨੇ ਤੇ ਫਿਰ ਇਸ ਤੋਂ ਬਾਅਦ ਇਸ ਨੂੰ ਮੈਂ ਗੋਲ-ਗੋਲ ਸਾਈਜ਼ ਦੇ ਵਿੱਚ ਕੱਟਾਂਗੀ। ਦੇਖੋ ਇਸ ਤਰ੍ਹਾਂ ਮੈਂ ਇਸ ਨੂੰ ਗੋਲ-ਗੋਲ ਕੱਟ ਰਹੀ ਹਾਂ। ਬਹੁਤ ਜ਼ਿਆਦਾ ਮੋਟੇ ਨਹੀਂ ਕੱਟਣਾ ਇਸ ਨੂੰ, ਨਹੀਂ ਤਾਂ ਫਿਰ ਇਹਨਾਂ ਨੂੰ ਪੱਕਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਬਸ ਇੰਨੇ ਕੁ ਸਾਈਜ਼ 'ਚ ਹੀ ਆਪਾਂ ਇਹਨੂੰ ਕੱਟਣਾ ਹੈ। ਤੇ ਦੇਖੋ ਇਸ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹੈਗੇ। ਜੇ ਕਰੇਲਿਆਂ ਦੇ ਵਿੱਚ ਬੀਜ ਹੋਣ ਤਾਂ ਤੁਸੀਂ ਬੀਜ ਨਿਕਾਲ ਲੈਣਾ, ਪਰ ਇਹ ਮੇਰੇ ਵਾਲੇ ਸਾਰੇ ਕਰੇਲਿਆਂ ਦੇ ਵਿੱਚ ਬੀਜ ਬਿਲਕੁਲ ਵੀ ਨਹੀਂ ਹੈਗੇ। ਤੇ ਹੁਣ ਇਹਨਾਂ ਕਰੇਲਿਆਂ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦਾਂਗੀ। ਅੱਧਾ ਚਮਚ ਨਮਕ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਮਿਕਸ ਕਰਨ ਤੋਂ ਬਾਅਦ ਇਸ ਨੂੰ ਢੱਕ ਕੇ ਅੱਧੇ ਘੰਟੇ ਲਈ ਰੱਖ ਦਾਂਗੇ ਤਾਂ ਜੋ ਕਰੇਲਿਆਂ ਦੇ ਵਿੱਚ ਜਿੰਨੀ ਵੀ ਕੁੜੱਤਣ ਹੈਗੀ ਉਹ ਸਾਰੀ ਬਾਹਰ ਨਿਕਲ ਜੇ। ਕਰੇਲਿਆਂ ਦੇ ਵਿੱਚ ਕਾਫੀ ਕੁੜੱਤਣ ਹੁੰਦੀ ਹੈ, ਇਸ ਤਰ੍ਹਾਂ ਕਰਨ ਨਾਲ ਜਿਹੜੀ ਕੁੜੱਤਣ ਹੈਗੀ ਉਹ ਸਾਰੀ ਨਿਕਲ ਜੇਗੀ। ਤੇ ਦੇਖੋ ਹੁਣ ਮੈਂ ਇਸ ਨੂੰ ਢੱਕ ਲਿੱਤਾ ਹੋਇਆ ਤੇ ਤਕਰੀਬਨ ਅੱਧਾ ਘੰਟਾ ਹੋ ਚੁੱਕਾ ਹੈ। ਇਸ ਨੂੰ ਖੋਲ੍ਹ ਕੇ ਚੈੱਕ ਕਰਦੇ ਹਾਂ। ਮੈਂ ਤੁਹਾਨੂੰ ਦਿਖਾਨੀ ਹਾਂ, ਕਰੇਲਿਆਂ ਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੋਇਆ ਤੇ ਜਿੰਨੀ ਵੀ ਕੁੜੱਤਣ ਹੈਗੀ ਏ ਉਹ ਇਸ ਪਾਣੀ ਦੇ ਵਿੱਚ ਆ ਚੁੱਕੀ ਏ। ਤੇ ਇਸ ਪਾਣੀ ਨੂੰ ਹੁਣ ਆਪਾਂ ਨਿਕਾਲ ਦਾਂਗੇ। ਤੇ ਜਿਹੜੇ ਇਹ ਕਰੇਲੇ ਹੈਗੇ ਆ, ਸਾਫ਼ ਸੁਥਰੇ ਪਾਣੀ ਨਾਲ ਇਸ ਨੂੰ ਆਪਾਂ ਦੋ ਤੋਂ ਤਿੰਨ ਵਾਰੀ ਚੰਗੀ ਤਰ੍ਹਾਂ ਧੋ ਲੈਣਾ ਤੇ ਥੋੜ੍ਹੀ ਦੇਰ ਲਈ ਇਸ ਨੂੰ ਆਪਾਂ ਰੱਖ ਦਾਂਗੇ। ਤਕਰੀਬਨ ਦਸ ਪੰਦਰਾਂ ਮਿੰਟ ਲਈ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ ਤਾਂ ਜੋ ਹਲਕਾ ਜਿਹਾ ਜਿਹੜਾ ਇਹਨਾਂ ਦਾ ਮੋਇਸਚਰ ਘੱਟ ਜੇ। ਤੇ ਇੱਕ ਸਾਈਡ ਤੇ ਮੈਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਗਰਮ ਹੋਣ ਦੇ ਲਈ ਰੱਖ ਦਿੱਤਾ ਸੀ ਤੇ ਸਰ੍ਹੋਂ ਦੇ ਤੇਲ ਦੀ ਕੁੜੱਤਣ ਚੰਗੀ ਤਰ੍ਹਾਂ ਨਿਕਾਲ ਲਿੱਤੀ ਹੈ ਤੇ ਇਸ ਦੇ ਵਿੱਚ ਹੁਣ ਮੈਂ ਕਰੇਲੇ ਪਾ ਲਿੱਤੇ ਨੇ। ਤੇ ਹਲੇ ਹਾਈ ਫਲੇਮ ਦੇ ਉੱਤੇ ਹੀ ਆਪਾਂ ਇਹ ਕਰੇਲਿਆਂ ਨੂੰ ਦੋ ਮਿੰਟ ਤੱਕ ਪਕਾਉਣਾ ਹੈ ਤਾਂ ਜੋ ਜਿੰਨਾ ਵੀ ਇਹਦਾ ਮੋਇਸਚਰ ਹੈਗਾ ਸਾਰਾ ਨਿਕਲ ਜਾਏ। ਤੇ ਤਕਰੀਬਨ ਦੋ ਮਿੰਟ ਹੋ ਚੁੱਕੇ ਹੋਏ ਨੇ ਤੇ ਇੱਥੇ ਫਲੇਮ ਹੁਣ ਮੈਂ ਮੀਡੀਅਮ ਕਰ ਦਿੱਤੀ ਹੋਈ ਹੈ। ਮੀਡੀਅਮ ਫਲੇਮ ਦੇ ਉੱਪਰ ਕਰੇਲਿਆਂ ਨੂੰ ਗੋਲਡਨ ਹੋਣ ਤੱਕ ਆਪਾਂ ਪਕਾਵਾਂਗੇ। ਤੇ ਦੇਖੋ ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ।
ਜਦੋਂ ਇਹ ਗੋਲਡਨ ਹੋ ਜਾਣਗੇ, ਉਦੋਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਦੇਖੋ, ਕਰੇਲਿਆਂ ਦਾ ਕਲਰ ਅੱਗੇ ਨਾਲੋਂ ਕਾਫੀ ਜ਼ਿਆਦਾ ਚੇਂਜ ਹੋ ਚੁੱਕਾ ਹੋਇਆ। ਇਹ ਗੋਲਡਨ ਕਲਰ ਦੇ ਹੋ ਚੁੱਕੇ ਹੋਏ ਨੇ ਤੇ ਚੰਗੀ ਤਰ੍ਹਾਂ ਪੱਕ ਚੁੱਕੇ ਹੋਏ ਨੇ। ਇਹਨਾਂ ਨੂੰ ਮੈਂ ਇੱਕ ਪਲੇਟ ਦੇ ਵਿੱਚ ਨਿਕਾਲ ਲਿਆ ਤੇ ਉਸੇ ਕੜਾਈ ਦੇ ਵਿੱਚ ਹੁਣ ਮੈਂ ਜਿਹਦੇ ਵਿੱਚ ਕਰੇਲੇ ਫਰਾਈ ਕੀਤੇ ਸੀ, ਪਿਆਜ਼ ਪਾ ਦਾਂਗੀ। ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਇਸ ਤਰ੍ਹਾਂ ਕੱਟ ਲਿੱਤੇ ਨੇ ਤੇ ਇਹਨਾਂ ਨੂੰ ਪਾ ਦਿੱਤਾ। ਤੇ ਸਿਰਫ ਇੱਕ ਤੋਂ ਦੋ ਮਿੰਟ ਤੱਕ ਹੀ ਇਹਨੂੰ ਵੀ ਭੁੰਨਾਂਗੇ, ਸਿਰਫ ਟਰਾਂਸਪੇਰੈਂਟ ਹੋਣ ਤੱਕ ਹੀ ਇਸ ਨੂੰ ਭੁੰਨਣਾ ਹੈ ਮੀਡੀਅਮ ਫਲੇਮ ਤੇ। ਆਪਾਂ ਇਸ ਦਾ ਕਲਰ ਬਿਲਕੁਲ ਨਹੀਂ ਚੇਂਜ ਕਰਨਾ, ਇਹਨਾਂ ਦਾ ਕਰੰਚ ਬਿਲਕੁਲ ਨਹੀਂ ਖਤਮ ਕਰਨਾ, ਸਿਰਫ ਦੋ ਮਿੰਟ ਲਈ ਹੀ ਇਹਨਾਂ ਨੂੰ ਭੁੰਨਾਂਗੇ। ਤਕਰੀਬਨ ਦੋ ਮਿੰਟ ਹੋ ਚੁੱਕੇ ਹੋਏ ਨੇ ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਆਲੂ। ਤੇ ਮੈਂ ਦੋ ਮੀਡੀਅਮ ਸਾਈਜ਼ ਦੇ ਆਲੂ ਦੇਖੋ ਇਸ ਸ਼ੇਪ ਦੇ ਵਿੱਚ ਕੱਟ ਲਿੱਤੇ ਨੇ। ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਲੈਣਾ। ਤੇ ਛਿਲਕਾ ਵੀ ਮੈਂ ਉਤਾਰ ਲਿੱਤਾ ਹੋਇਆ ਆਲੂਆਂ ਦਾ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਸਭ ਤੋਂ ਪਹਿਲਾਂ ਅੱਧਾ ਚਮਚ ਨਮਕ ਦਾ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਸਕਦੇ ਹੋ ਇੱਥੇ। ਤੇ ਅੱਧਾ ਚਮਚ ਮੈਂ ਹਲਦੀ ਪਾਊਡਰ ਪਾ ਦਿੱਤਾ ਹੈ ਤੇ ਅੱਧਾ ਚਮਚ ਹੀ ਮੈਂ ਇੱਥੇ ਕਸ਼ਮੀਰੀ ਲਾਲ ਮਿਰਚ ਪਾ ਰਹੀ ਹਾਂ, ਇਹ ਰੰਗਤ ਦੇ ਲਈ ਪਾਈ ਹੈ ਮੈਂ। ਤੇ ਨਾਲ ਅੱਧਾ ਚਮਚ ਕਾਲੀ ਮਿਰਚ ਪਾਊਡਰ ਤੇ ਨਾਲ ਹੀ ਇੱਥੇ ਮੈਂ ਇੱਕ ਚਮਚ ਸੁੱਕੇ ਧਨੀਏ ਦਾ ਪਾਊਡਰ ਪਾ ਲਿੱਤਾ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਫਲੇਮ ਇੱਥੇ ਮੈਂ ਮੀਡੀਅਮ ਰੱਖੀ ਹੋਈ ਹੈ। ਤੇ ਦੇਖੋ, ਇਹਨਾਂ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ ਹੈ। ਤੇ ਮਿਕਸ ਕਰਨ ਤੋਂ ਬਾਅਦ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਤਿੰਨ ਹਰੀਆਂ ਮਿਰਚਾਂ। ਇਸ ਤਰ੍ਹਾਂ ਮੈਂ ਵਿਚਕਾਰੋਂ ਦੀ ਕੱਟ ਲਗਾ ਲਿਆ ਹੋਇਆ ਇਹਨਾਂ ਨੂੰ। ਤੇ ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਇਸੇ ਸਟੇਜ ਤੇ ਮੈਂ ਅੱਧਾ ਚਮਚ ਗਰਮ ਮਸਾਲਾ ਵੀ ਪਾ ਲਿੱਤਾ ਹੈ ਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਾਂਗੇ। ਤੇ ਹੁਣ ਦੇਖੋ, ਇਹਨਾਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਫਿਰ ਤੋਂ ਮਿਕਸ ਕਰ ਲਿੱਤਾ ਹੈ ਤੇ ਹੁਣ ਇਸ ਨੂੰ ਢੱਕ ਕੇ ਅੱਠ ਨੌਂ ਮਿੰਟ ਲਈ ਪਕਾਵਾਂਗੇ, ਜਦੋਂ ਤੱਕ ਕਿ ਆਲੂ ਚੰਗੀ ਤਰ੍ਹਾਂ ਗਲ ਜਾਣ। ਤੇ ਵਿੱਚੋਂ ਦੀ ਇੱਕ ਦੋ ਵਾਰੀ ਖੋਲ ਕੇ ਇਸ ਨੂੰ ਹਿਲਾ ਵੀ ਲੈਣਾ ਤਾਂ ਜੋ ਇਹ ਜਲਣ ਨਾ। ਤੇ ਦੇਖੋ, ਇਹਨਾਂ ਨੂੰ ਮੈਂ ਵਿੱਚੋਂ ਦੀ ਚਾਰ ਕੁ ਮਿੰਟ ਬਾਅਦ ਹਿਲਾ ਲਿਆ ਸੀ। ਇੱਥੇ ਆਪਾਂ ਜਦੋਂ ਢੱਕ ਕੇ ਪਕਾਉਣਾ ਹੈ ਤਾਂ ਫਲੇਮ ਲੋ ਟੂ ਮੀਡੀਅਮ ਰੱਖਣੀ ਹੈ। ਤੇ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਮੈਂ ਫਿਰ ਤੋਂ ਢੱਕ ਦਿੱਤਾ। ਤੇ ਹੁਣ ਤਕਰੀਬਨ ਸੱਤ ਕੁ ਮਿੰਟ ਹੋ ਚੁੱਕੇ ਨੇ। ਇੱਕ ਵਾਰੀ ਆਲੂਆਂ ਨੂੰ ਚੈੱਕ ਕਰ ਲੈਂਦੇ ਹਾਂ ਕਿ ਇਹ ਚੰਗੀ ਤਰ੍ਹਾਂ ਗਲੇ ਨੇ ਜਾਂ ਨਹੀਂ ਗਲੇ। ਤੇ ਦੇਖੋ, ਇਸ ਤਰ੍ਹਾਂ ਹੁਣ ਆਲੂਆਂ ਨੂੰ ਮੈਂ ਚੈੱਕ ਕਰਾਂਗੀ। ਆਲੂ ਨੂੰ ਮੈਂ ਪਲਟੇ ਨਾਲ ਤੋੜ ਕੇ ਚੈੱਕ ਕਰ ਰਹੀ ਹਾਂ। ਆਲੂ ਹਲੇ ਥੋੜੇ ਜਿਹੇ ਕੱਚੇ ਨੇ, ਇਹਨਾਂ ਨੂੰ ਤਕਰੀਬਨ ਦੋ ਕੁ ਮਿੰਟ ਹੋਰ ਲੱਗਣਗੇ ਤੇ ਆਲੂ ਚੰਗੀ ਤਰ੍ਹਾਂ ਪੱਕ ਜਾਣਗੇ। ਦੇਖੋ, ਆਲੂਆਂ ਨੂੰ ਅਲੱਗ ਤੋਂ ਆਪਾਂ ਫਰਾਈ ਨਹੀਂ ਕੀਤਾ, ਫਿਰ ਵੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਰਹੀ ਹੈ। ਤੇ ਦੋ ਮਿੰਟ ਮੈਂ ਇਹਨੂੰ ਹੋਰ ਢੱਕ ਦਿੱਤਾ ਸੀ ਤੇ ਇੱਕ ਵਾਰੀ ਫੇਰ ਤੋਂ ਆਪਾਂ ਇਸ ਨੂੰ ਚੈੱਕ ਕਰ ਲੈਂਦੇ ਹਾਂ, ਕਿਉਂਕਿ ਆਲੂ ਬਹੁਤ ਚੰਗੀ ਤਰ੍ਹਾਂ ਗਲੇ ਹੋਏ ਹੋਣੇ ਚਾਹੀਦੇ ਨੇ, ਤਾਂ ਹੀ ਸਬਜ਼ੀ ਵਧੀਆ ਬਣ ਕੇ ਤਿਆਰ ਹੋਣੀ ਹੈ। ਤੇ ਹੁਣ ਮੈਂ ਚਮਚ ਨਾਲ ਚੈੱਕ ਕਰਨ ਲੱਗੀ ਹਾਂ ਆਲੂ ਨੂੰ।
ਤੇ ਆਲੂ ਬੜੇ ਹੀ ਆਰਾਮ ਨਾਲ ਟੁੱਟ ਗਏ, ਇਹਦਾ ਮਤਲਬ ਕਿ ਆਲੂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੱਕ ਚੁੱਕੇ ਹੋਏ ਨੇ। ਤੇ ਹੁਣ ਇਸ ਤੇ ਮੈਂ ਪਾਵਾਂਗੀ ਇੱਕ ਚਮਚ ਕਸੂਰੀ ਮੇਥੀ, ਇਸ ਤਰ੍ਹਾਂ ਹੱਥਾਂ ਨਾਲ ਮਸਲ ਕੇ ਮੈਂ ਚੰਗੀ ਤਰ੍ਹਾਂ ਪਾ ਦਿੱਤੀ ਹੈ। ਤੇ ਨਾਲ ਹੀ ਮੈਂ ਅੱਧਾ ਚਮਚ ਆਮਚੂਰ ਪਾਊਡਰ ਵੀ ਇੱਥੇ ਪਾ ਦਿੱਤਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਲੇਮ ਆਪਾਂ ਲੋ ਟੂ ਮੀਡੀਅਮ ਹੀ ਰੱਖੀ ਹੋਈ ਹੈ। ਤੇ ਦੇਖੋ, ਬਹੁਤ ਜ਼ਿਆਦਾ ਕੋਈ ਟਾਈਮ ਵੀ ਨਹੀਂ ਲੱਗਾ ਤੇ ਕਰੇਲੇ ਆਲੂ ਦੀ ਕੁਰਕੁਰੀ ਸਬਜ਼ੀ ਬਣ ਕੇ ਤਿਆਰ ਹੋ ਰਹੀ ਹੈ। ਤੇ ਹੁਣ ਕਰੇਲੇ ਪਾ ਕੇ ਹੁਣ ਫਿਰ ਤੋਂ ਸਾਰੀਆਂ ਚੀਜ਼ਾਂ ਨੂੰ ਦੋ ਮਿੰਟ ਲਈ ਇਸੇ ਤਰ੍ਹਾਂ ਹੀ ਮਿਕਸ ਕਰਾਂਗੇ, ਤਾਂ ਜੋ ਜਿੰਨਾ ਮਸਾਲਾ ਹੈਗਾ ਉਹ ਕਰੇਲਿਆਂ ਤੇ ਵੀ ਚੰਗੀ ਤਰ੍ਹਾਂ ਲੱਗ ਜੇ ਤੇ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲੱਗੇ। ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਏ। ਤੇ ਹੁਣ ਦੋ ਮਿੰਟ ਹੋ ਚੁੱਕੇ ਨੇ, ਸਬਜ਼ੀ ਸਰਵ ਹੋਣ ਲਈ ਰੈਡੀ ਏ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਕਰਾਰੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।